ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਵਧੀਆ, ਠੀਕ ਠਾਕ? ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਜੀ ਸਾਰਿਆਂ ਨੂੰ। ਤੇ ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ, ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਵੀਡੀਓ ਕਿਵੇਂ ਲੱਗੀ, ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੇ ਵੀਡੀਓ ਚੰਗੀ ਲੱਗਦੀ ਆ। ਤੇ ਅੱਜ ਹੈਗਾ ਜੀ ਦਿਨ ਸ਼ਨੀਵਾਰ ਤੇ 17 ਅਗਸਤ, ਤੇ ਅੱਜ ਆਪਾਂ ਚੱਲੇ ਹਾਂ ਜੀ ਆਪਣੇ ਪੇਕੇ ਪਿੰਡ, ਰੱਖੜੀ ਬੰਨ੍ਹਣ ਜਾਂਦੇ ਹਾਂ ਜੀ ਆਪਾਂ। ਤੇ ਟਾਈਮ ਦੇਖੋ ਹੋ ਗਏ 11:30, ਤੇ ਹਜੇ ਵੀ ਅਸੀਂ 15-20 ਮਿੰਟ ਤੁਰਦੇ ਨਹੀਂ। ਨੇੜੇ ਦੀ ਵਾਟ ਦਾ ਕਹਿੰਦੇ ਸੁੱਖ ਹੁੰਦਾ ਤੇ ਐਂ ਔਖਾ ਵੀ ਹੁੰਦਾ, ਤੇ ਕਿਉਂਕਿ ਨਹੀਂ ਬਾਹਲਾ ਚਿਰ ਬੈਠਣ ਐਂ ਕਹਿੰਦੇ ਵੀ ਨੇੜੇ ਹੀ ਜਾਣਾ, ਚਲ ਕੋਈ ਨਾ ਵਗ ਜਾਂਗੇ। ਤੇ 11:30 ਹੋ ਗਏ ਦੇਖੋ, ਕੱਖ ਪੱਠੇ ਵੇਲੇ ਨੂੰ ਆਪਾਂ ਨੇ ਆਉਣਾ 3, 3:30 ਵਜੇ। ਤੇ ਅੱਜ ਆਪਾਂ ਦੂਜੀ ਵਾਰ ਤੁਹਾਡੇ ਨਾਲ ਪੇਕੇ ਪਿੰਡ ਦਾ ਬਲੌਗ ਸਾਂਝਾ ਕਰਦੇ ਆਂ। ਤੇ ਚਲੋ ਚੱਲਦੇ ਆਂ ਜੀ, ਨਾ ਤੁਹਾਨੂੰ ਲੈ ਕੇ ਚੱਲਦੇ ਆਂ। ਆਓ ਚੱਲੀਏ ਜੀ। ਹਾਂਜੀ, ਬੱਚਾ ਪਾਰਟੀ ਕਿਵੇਂ ਹੋ?
ਠੀਕ ਆ।
ਕਿੱਥੇ ਚੱਲੇ ਆਪਾਂ?
ਮਾਮੇ ਪਿੰਡ ਰੱਖੜੀ ਬੰਨ੍ਹਣ।
ਤੇ ਮੂਸੇ ਵਾਲੇ ਜੱਟ ਦੀ ਚੜ੍ਹਾਈ ਆਪਣੇ ਦੀ। ਆਹ ਦੇਖ ਮੂਸੇ ਵਾਲਾ ਜੱਟ ਹੈ ਨਾ, ਆਹ ਪੰਜਾਬਣ ਜੱਟੀ ਆਪਣੀ, ਸ਼ਰਾਰਾ ਪਾਇਆ ਹਨਾ ਪ੍ਰਭ ਨੇ। ਚੱਲ ਗਏ, ਤੂੰ ਰਹਿਣ ਦੇ ਨਾ ਪ੍ਰਭ, ਮੈਂ ਵੀ ਜਾਊਂ। ਚਲੋ ਚੱਲ ਗਏ, ਚੱਲ ਗਏ ਫਿਰ। ਬਾਏ। ਚਲੋ ਚਲੋ ਚੰਗਾ ਚੱਲੀਏ। ਤੇ ਫਾਈਨਲੀ ਜੀ ਆਪਾਂ ਆਪਣੇ ਪੇਕੇ ਪਿੰਡ ਪਹੁੰਚ ਗਏ ਤੇ ਚਾਹ ਪਾਣੀ ਆਪਣੇ ਪੀ ਲਿਆ, ਤੇ ਹੁਣ ਕਰਦੇ ਆ ਹਨਾ ਰੱਖੜੀ ਦੀ ਰਸਮ। ਭਤੀਜਾ ਆਪਣਾ ਗਿਆ ਸਕੂਲ ਅੱਜ, ਘਰੇ ਹੈ ਨਹੀਂ ਉਹ। ਆ ਸਾਡੇ ਬਿੱਜੂ ਨੇ ਕਰ ਲਈ ਛੁੱਟੀ। ਚਲੋ ਪਰਮਾਤਮਾ ਹਨਾ ਮੇਰੇ ਭਰਾ ਦੀ ਲੰਮੀ ਉਮਰ ਕਰੇ, ਕਿਉਂਕਿ ਜੀ ਅਸੀਂ ਇਹਨਾਂ ਨੂੰ ਕਦੇ ਵੀ ਆਏ ਨਹੀਂ ਅਹਿਸਾਸ ਹੋਣ ਦਿੱਤਾ ਹਨਾ ਵੀ ਤੁਹਾਡੇ ਵੀ ਹੁੰਦਿਆਂ ਵੀ ਸਾਨੂੰ ਮਾਂ ਪਿਓ ਦੀ ਕਮੀ ਹੈਗੀ ਆ। ਤੇ ਕੇਰਾਂ ਹਨਾ ਧੀਆਂ ਦੇ ਵੀ ਐਂ ਹੁੰਦਾ ਗਾ ਚਿੱਤ 'ਚ ਵੀ ਸਾਡੇ ਜਾਂਦਿਆਂ ਨੂੰ ਸਾਡੇ ਮਾਂ ਪਿਓ ਵੀ ਜ਼ਰੂਰ ਹੋਣ, ਪਰ ਜਿਉਂਦਾ ਰਵੇ ਹਨਾ ਮੇਰਾ ਭਰਾ। ਤੇ ਜਿਹਨੇ ਵੀ ਸਾਡਾ ਵੀ ਇੰਨਾ ਸਾਥ ਦਿੱਤਾ ਵੀ ਮੇਰੇ ਮੈਰਿਜ ਤੋਂ ਪਹਿਲੇ ਹੀ ਮੇਰੇ ਪਾਪਾ ਦੀ ਡੈਥ ਹੋ ਗਈ ਸੀ, ਆਪਾਂ ਪਹਿਲੀ ਵੀਡੀਓ 'ਚ ਦੱਸਿਆ ਸੀ, ਪਰ ਇਹਨੇ ਵਿਚਾਰੇ ਨੇ ਵੱਧ ਚੜ੍ਹ ਕੇ ਕੀਤਾ ਜਿੰਨਾ ਵੀ ਕਰਿਆ। ਤੇ ਪਰਮਾਤਮਾ ਨਾ ਮੇਰੇ ਬਾਬਲ ਦੇ ਵਿਹੜੇ ਨੂੰ ਆਈਂ ਹਮੇਸ਼ਾ ਹੱਸਦਾ ਵਸਦਾ ਰੱਖੇ।
ਤੇ ਆਈਂ ਅਸੀਂ ਆਉਂਦਿਆਂ ਰਹੀਏ ਤੇ ਹਨਾ ਆਪਾਂ ਵੀ ਕੋਈ ਧੀਆਂ ਹਨਾ ਵੀ ਉਹਦੀਆਂ ਭੁੱਖੀਆਂ ਨਹੀਂ ਹੁੰਦੀਆਂ ਵੀ ਸਾਨੂੰ ਗਿਆਂ ਨੂੰ ਕੋਈ ਲੀੜਾ ਲੱਤਾ ਦੇਵੇ ਜਾਂ ਕੋਈ ਪੈਸੇ ਦੇਵੇ, ਬਸ ਮੋਹ ਪਿਆਰ ਦੀਆਂ ਭੁੱਖੀਆਂ ਹੁੰਦੀਆਂ। ਵੀ ਸਾਰੇ ਵੀਰਾਂ ਨੂੰ ਹੀ ਆਪਾਂ ਹੱਥ ਬੰਨ੍ਹ ਕੇ ਇਹੀ ਗੁਜ਼ਾਰਿਸ਼ ਕਰਦੇ ਆ ਹਨਾ ਵੀ ਭੈਣਾਂ ਜਦੋਂ ਵੀ ਆਉਣ ਉਹਨਾਂ ਨੂੰ ਵੀ ਹੱਸ ਕੇ ਹਨਾ ਵੀ ਉਹ ਕਰਨ ਵੀ ਹਾਂ ਸਾਡੇ ਘਰੇ ਆਈਆਂ ਨੇ। ਤੇ ਸਾਰੇ ਵੀਰਾਂ ਭੈਣਾਂ ਨੂੰ ਇਹ ਵੀ ਭੈਣਾਂ ਨੂੰ ਵੀ ਚਾਹੀਦਾ ਹਨਾ ਵੀ ਵਿੱਚ ਜਾਇਦਾਦ ਦੇ ਹਿੱਸੇ ਵੰਡਾਉਂਦੀਆਂ, ਇਹ ਨਹੀਂ ਚਾਹੀਦਾ। ਤੇ ਕਿਉਂਕਿ ਐਂ ਚਾਹੀਦਾ ਵੀ ਸਾਡੇ ਬਾਬਲ ਦਾ ਵਿਹੜਾ ਹਮੇਸ਼ਾ ਹੱਸਦਾ ਵਸਦਾ ਰਵੇ, ਕਿਉਂਕਿ ਮਾਪੇ ਹਨਾ ਸਦਾ ਲਈ ਨਹੀਂ ਰਹਿੰਦੇ, ਹਮੇਸ਼ਾ ਭਰਾ ਭਰਜਾਈਆਂ ਨੇ ਹੀ ਵਰਤਣਾ ਹੁੰਦਾ। ਤੇ ਬਸ ਜੀ ਹੁਣ ਆਪਾਂ ਪੀ ਲਿਆ ਚਾਹ ਪਾਣੀ ਤੇ ਆਪਾਂ ਨੂੰ ਛੱਡ ਕੇ ਨਾ ਡੈਡੀ ਬਾਹਰ ਗਏ ਸੀ, ਆਥਣੇ ਜਾਂ ਮੇਰਾ ਭਰਾ ਛੱਡਿਆ ਉਹ ਜਾਂ ਉਹ ਆ ਕੇ ਲੈ ਜਾਣਗੇ। ਤੇ ਆਪਾਂ ਚੱਲ ਕਰਦੇ ਹਾਂ ਤੁਹਾਡੇ ਨਾਲ ਅੱਗੇ ਵੀ ਵਲੌਗ ਸਾਂਝਾ। ਤੇ ਬੇਟੀ ਕਹਿੰਦੀ ਮਾਮੀ ਦੀ ਰੱਖੜੀ ਮੈਂ ਬੰਨੂ।
ਹੱਸੀ ਜਾਂਦੀ ਹੈ ਜੀ।
ਕੌਣ ਹੱਸੀ ਜਾਂਦੀ ਹੈ ਜੀ?
ਮਾਮੀ ਤੇ ਉਹਦੀ ਭੈਣ।
ਵਿਚਾਰੀ ਹੁਣ ਇਹੀ ਸਾਡੇ ਹਨਾ ਮਾਂ ਪਿਓ ਦੇ ਥਾਂ ਗਈ। ਚੱਲ ਸਾਡੇ ਨਹੀਂ ਮਾਂ ਹੈਗੀ, ਇਹਨਾਂ ਨੇ ਕਦੇ ਨਹੀਂ ਆਏ ਕਮੀ ਮਹਿਸੂਸ ਹੋਣ ਦਿੱਤੀ ਵੀ ਤੁਹਾਡੇ ਮਾਂ ਪਿਓ ਨਹੀਂ ਹੈਗੇ। ਇਹ ਕਹਿੰਦੀ ਮਾਮੀ ਦੇ ਮੈਂ ਬੰਨੂ ਰੱਖੜੀ। ਬੰਨਤੀ ਤੇ ਹੁਣ ਅਭਿਜੋਤ ਰਹਿ ਗਿਆ ਨਾ, ਉਹ ਸਕੂਲੋਂ ਆਏ ਹੈ।
ਤੇ ਮੈਂ ਵੀ। ਮੈਂ ਵੀ।
ਤੇਰੇ ਤਾਂ ਬਣਦੇ ਹੀ ਨਹੀਂ।
ਸਰ ਮੈਂ ਤੂੰ ਬੰਨ ਦੇ ਦੇ।
ਹਾਂ, ਕਿਹਦੇ ਬੰਨਦੇ?
ਇਹਦੇ।
ਇਹ ਰਹੇ ਜੀ ਮੇਰੇ ਮੰਮੀ ਪਾਪਾ। ਮਨ ਤਾਂ ਜ਼ਰੂਰ ਭਾਵੁਕ ਹੋ ਜਾਂਦਾ ਜਦੋਂ ਆਉਣੇ ਆਪਾਂ। ਚਲੋ ਜੀ ਹਨਾ, ਜੋ ਪ੍ਰਮਾਤਮਾ ਨੂੰ ਮਨਜ਼ੂਰ ਆ। ਆਈ ਤੇ ਹੁਣ ਭਤੀਜੀ ਬੰਨ੍ਹਦੀ ਆ ਰੱਖੜੀ। ਆ ਚੱਕੀ ਦੇਖੋ ਇਹਨਾਂ ਦੀ ਛੋਟੀ ਜੀ। ਚੱਲ ਚੱਲ ਤੂੰ ਰੱਖੜੀ ਕੌਣ ਬੰਨ੍ਹਦੀ ਆ?
ਸੁਖਮਨ।
ਸੁਖਮਨ। ਚੱਲ।
ਚਲੋ ਭਰਾਵੋ,
ਉਹ ਤੇ ਬਹਿ ਜਾ ਬੈੱਡ ਤੇ, ਬੈੱਡ ਤੇ।
ਹਾਂ,
ਭੈਣੋ।
ਇਹ ਬੱਦਲ ਹੋ ਜਾਵੇ ਪਿਆ, ਮੀਂਹ ਪਈ ਜਾਂਦਾ।
ਕੀ ਦੇਂਗਾ ਹੁਣ ਤੂੰ ਇਹਨੂੰ? ਹੈ ਸੁਖਮਨ ਨੂੰ ਗਿਫਟ ਵੀ ਦਿੰਦੇ ਹੁੰਦੇ ਆ?
ਥੋੜਾ ਜਿਹਾ ਹੋ ਗਿਆ।
ਮੈਂ ਨਹੀਂ ਚਾਕਲੇਟ ਦਾ ਡੱਬਾ ਦੇ।
ਕਿਉਂ ਨਹੀਂ ਦਿੰਦਾ?
ਹੁਣ ਦੇ ਬਈ, ਮੈਨੂੰ ਨਹੀਂ ਪਤਾ।
ਤੇ ਰੱਖੜੀ ਚੱਲ।
ਲਕੋਲਾ।
ਆ ਹੈਗੀ ਆ ਜੀ ਮੇਰੀ ਛੋਟੀ ਭਤੀਜੀ। ਗਿਫਟ ਦੇ ਚੱਕਰ ਤੋਂ ਕਹਿੰਦਾ ਮੈਂ ਰੱਖੜੀਆਂ ਹੀ ਨਹੀਂ ਬਣਾਉਂਦਾ। ਆਏ ਹੁੰਦੇ ਮੁੰਡੇ ਹਨਾ।
ਮੈਂ ਨਹੀਂ ਚਾਹੁੰਦਾ, ਮੈਂ ਨਹੀਂ ਚਾਹੁੰਦਾ।
ਹੈ ਖਾ।
ਚਾਲੀ
ਕਦੋਂ ਖਾ ਲਈ? ਹੁਣ ਵੀ ਖਾਈ ਦੀ ਹੁੰਦੀ ਆ, ਪਹਿਲਾਂ ਤਾਂ ਖਾ ਲਈ। ਭੈਣ ਤੋਂ ਵੀ ਖਾਂਦੇ ਹੁੰਦੇ ਆ।
ਮੈਂ ਨਹੀਂ ਚਾਹੁੰਦਾ।
ਥੋੜੀ ਜਿਹੀ ਖਾ ਲਾ, ਥੋੜੀ ਜਿਹੀ, ਥੋੜੀ।
ਆ ਕਰਦੇ
ਆਪ ਖਾਂਦੇ ਹੁੰਦੇ ਆ, ਭੈਣ ਤੋਂ ਖਾਂਦੇ ਹੁੰਦੇ ਆ। ਫਿਰ ਹੁਣ ਦੇ, ਹੁਣ ਭੈਣ ਨੂੰ ਕੀ ਦੇਂਗਾ ਤੂੰ? ਬਾਹਲੇ ਦੰਦ ਨਿਕਲਦੇ ਆ ਨਾ ਤੇਰੇ। ਹੁਣ ਤੂੰ ਹਬੀ ਜੋ ਰੱਖੜੀ ਬੰਨੇਗੀ ਨਾ ਸਕੂਲੋਂ ਆ ਗਿਆ ਜਦੋਂ ਨਾ। ਆ ਮੇਰੀ ਧੀ ਸਿਆਣੀ ਆ ਤੇ ਆ ਸਾਡਾ ਮੂਸੇ ਵਾਲਾ ਤਾਂ ਬਸ।
ਆ ਜਾ।
ਆਈ ਨਹੀਂ ਵੀਡੀਓ ਬਣਾਉਣੀ ਪਊਗੀ।
ਬੱਦਲਵਾਈ ਬਣੀ ਹੋਈ। ਬਹੁਤ ਸੋਹਣਾ। ਕੌਣ ਆ? ਮੈਂ ਹੱਸਦਾ ਵਸਦਾ ਰੱਖੀ ਹੈ ਨਾ ਪ੍ਰਮਾਤਮਾ ਮੇਰੇ।
ਮੰਮੀ ਜੀ, ਵੀਡੀਓ ਬਣਾਉਣੀ।
ਹਾਂ,
ਮਾੜੀ ਖਾ ਲਾ ਮਾੜੀ।
ਬੜੀ ਬੜੀ ਖਾਣਾ ਹੀ ਪੈਂਦਾ ਤੇ ਉਹ ਬੜੀ ਬੜੀ ਤੇ ਉਹ ਸਾਰਾ ਪੈਂਦੀ ਆ।
ਇਹ ਮੇਰੀ ਵੱਡੀ ਭਤੀਜੀ।
ਬਸ ਖਾ ਲਾ ਹੁਣ।
ਹੁਣ ਇਹਨੂੰ ਖਵਾਓ ਸਾਰੀ। ਇਹਦਾ ਨਾ ਉਹਦੇ ਮਾਮੇ ਤੇ ਬੋਲੀ ਪਾਈ ਜਾਂਦੀ ਹੈ। ਪਾ ਬੋਲੀ।
ਮਾਮਾ ਪੁੱਛੇ ਮਾਮੀ ਨੂੰ ਪਜਾਮਾ ਕਿੱਦਾਂ ਪਾਈਦਾ, ਮਾਮੀ ਪਾ ਕੇ ਪਜਾਮਾ ਨਾਲਾ ਉੱਤੋਂ ਦੀ ਕਮਾਈ ਦਾ, ਪਾ ਕੇ ਪਜਾਮਾ ਨਾਲਾ
ਮਾਮੀ ਕੀ ਕਹਿੰਦੀ? ਪਾ ਕੇ।
ਕੁੜੀ ਦੇਖੀ ਆ, ਦੇਖੀ ਕੁੜੀ।
ਉੱਤੋਂ ਦੀ ਦਾ।
ਹਾਂ,
ਬਾਰੀ ਵਾਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ, ਖੱਟ ਕੇ ਲਿਆਂਦੇ ਛੋਲੇ। ਬਾਰੀ ਵਾਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਛੋਲੇ। ਨੀ ਮੈਂ ਸੱਸ ਕੁੱਟਣੀ, ਨੀ ਮੈਂ ਸੱਸ ਕੁੱਟਣੀ, ਕੁੱਟਣੀ ਖਾ ਰੋਲੇ, ਨੀ ਮੈਂ ਸੱਸ ਕੁੱਟਣੀ।
ਉਲਝ ਗਈ। ਕੁੱਟਣੀ ਸਨੂਖਾਂ ਓਲੇ। ਆਓ ਦੇਖੀ ਜਨਾਨਾ ਹਨਾ, ਜਨਾਨਾ ਜਾ।
ਨਾ ਨਾ, ਸਾਡਾ ਸਾਡਾ ਜਨਾਨਾ।
ਕਣੀਆਂ ਆ ਗਈਆਂ ਨਾ, ਕਣੀਆਂ। ਕੀ ਕਹਿੰਦੇ ਹੁੰਦੇ ਨਾ, ਕਾਲੀਆਂ ਇੱਟਾਂ
ਆ ਕਾਲੇ ਜੋੜ ਮੀਂਹ ਬਰਸਾ ਦੇ ਜੋਰੋ ਜੋਰ, ਰੱਬਾ ਰੱਬਾ ਮੀਂਹ ਪਾ, ਸਾਡੇ ਕੋਠੇ ਤੇ ਦਾਣੇ ਪਾ।
ਰੋ ਜੋਰੋ ਜੋਰ।
ਕਾਲੀਆਂ ਇੱਟਾਂ ਕਾਲੇ ਰੋ, ਮੀਂਹ ਬਰਸਾ ਦੇ ਜੋਰੋ ਜੋਰ।
ਸੋਹਣਾ ਸੋਹਣਾ ਮੌਸਮ।
ਸਾਡੇ ਕੋਠੇ ਤੇ ਦਾਣੇ।
ਹਾਏ ਡਿੱਗ ਜਾਂਗੇ। ਆ ਗਿਆ ਵੱਧ।
ਬਾਜੀ ਸਾਡੀ ਆਂਦੀ ਹੈ। ਚੱਲੋ ਦੇਖੋ, ਉੱਤੋਂ ਦੀ ਮਿੱਟੀ ਆਈ ਜਾਂਦੀ ਆ।
ਆ ਤੁਹਾਡੇ ਵਧੇ ਵਧੇ ਤਾਂ ਉਹ ਤਾਂ ਮੱਚਿਆ ਪਿਆ ਨਾ ਮੈਨੂੰ ਤੁਹਾਡਾ ਬੂਟਾ ਜਾਨੀ।
ਹੋਰ ਉਹ ਤਾਂ ਖਰਾਬ ਹੋ ਗਏ।
ਤੇ ਆਹ ਉਰਲਾ ਕਾਹਦਾ ਸੀ?
ਇਹ ਉਹ ਅਨਾਰ ਸੀਗੇ।
ਅਨਾਰ
ਹੁਣ ਤਾਂ ਚੱਲ ਪਿਆ, ਫੇਰ ਪੱਤੇ ਕੱਢੇ ਆ।
ਪਰਲਾ ਕੁਰਲਾ।
ਇੱਧਰਲਾ ਉਹ ਤਾਂ ਸਾਰੇ ਹੀ ਖਰਾਬ ਹੋ ਗਏ।
ਪਹਿਲਾਂ ਤੂੰ ਜਾ ਕੇ ਦੇਖੀ ਮੜੇ ਕੋਈ ਵੀ ਅੰਦਰ ਲਈਏ ਕਿੰਨਾ ਕੁ ਮੀਂਹ ਆ।
ਮੀਂਹ ਮੀਂਹ ਮੀਂਹ। ਹਾਏ ਉਹਦਾ ਵੀ ਔਖਾ ਹੀ ਆ ਨਾ, ਉਹ ਚਾਦਰਾਂ ਦੇ ਥੱਲੇ ਤਾਂ ਹੀ ਜਾਂਦਾ ਪਾਣੀ।
Side side side.
Tokyo.
ਉਹਦਾ ਬਾਲਾ ਵੀ
ਰਹਿਣ ਦੇ ਮੀਂਹ ਚੜੇ।
ਕੱਲੀ ਦਾ ਜਾਂਦੇ ਕੱਲੀ ਹੋਈ।
ਖੋਲਾਂ ਇਹਨੂੰ ਦੇ ਦਾ।
ਨਹੀਂ, ਆਪਾਂ ਪਕਾ ਕੇ ਖਾਵਾਂਗੇ। ਹੁਣ ਅਸੀਂ ਬਣਾਉਣੇ ਆ ਜੀ ਪਕੌੜੇ ਬ੍ਰੈਡ।
ਪਕੌੜੇ ਜੀ, ਮੀਂਹ ਆਈ ਜਾਂਦਾ ਜੀ।
ਵੇ ਤੂੰ ਬੈਠ ਲਿਆ ਤਾਂ ਸੀ।
ਹੁਣ ਮਸਾਲੇ
ਆਪਾਂ ਬਣਾਉਣੇ ਆ ਜੀ ਪਕੌੜੇ।
ਬੇਸਨ।
ਵੇਸਣ, ਹਾਂ, ਦੇਖ ਕੇ ਜੇ ਪਾਵਾਂਗੇ।
ਨਾ ਉਹ ਇਹਦੇ ਉੱਤੇ ਕੋਲ।
ਇਹ ਕਹਿੰਦੇ ਸੀ ਮੱਠੀਆਂ ਬਣਾ ਕੇ ਲੈ ਜਾ।
ਮੰਮੀ
ਇਹਨੂੰ, ਕਿਉਂਕਿ ਇਕੱਲੀ ਨੂੰ ਔਖਾ ਹੋ ਜਾਂਦਾ, ਆਪਣੇ ਵਾਂਗੂ ਮਾਲ ਪਸ਼ੂ ਇਹਨਾਂ ਦੇ ਬਜਾ ਦੇ ਆ। ਮੈਂ ਕਿਹਾ ਨਹੀਂ, ਬਸ ਆਪਾਂ ਤਾਂ ਪਕੌੜੇ ਬਣਾ ਕੇ ਖਾ ਲੈਂਦੇ ਆ, ਕਿਉਂਕਿ ਠੰਡਾ ਠੰਡਾ ਮੌਸਮ ਆ ਮੀਂਹ ਵਾਲਾ। ਹਾਂ ਹਨਾ, ਤੇਲ ਹੋ ਰਿਹਾ ਗਰਮ ਤੇ ਆਪਾਂ ਪਕੌੜੇ। ਫਿਰ ਇੱਧਰ ਬ੍ਰੈਡਾਂ ਵਾਸਤੇ ਧਰੇ ਪਏ ਆਲੂ ਉਬਲਵੇਂ, ਬ੍ਰੈਡ ਪਕੌੜੇ ਖਾਈਏ। ਅੱਧੇ ਕੋ ਬੈਠੇ ਤਿਆਰੀ ਕਰੀ ਜਾਂਦੇ ਆ। ਨਾ ਹਨਾ, ਭਰਜਾਈ ਮੇਰੀ ਗੂੰਗਿਆਂ ਵਾਂਗੂ ਕਰੀ ਜਾਂਦੀ ਆ, ਕਹਿੰਦੀ ਜੇਠਾ ਬੋਲਦਾ ਨਹੀਂ ਹੁੰਦਾ। ਸੈਨ ਤਾਂ ਨਾ ਹੀ ਸਮਝ ਆਉਂਦੀ ਆ। ਆਹ ਕੰਮ ਆਏ ਕਰਦੇ।
ਬੈਗ ਦੇ ਉੱਪਰ।
ਪਾਣੀ ਹਾਂ ਥੋੜਾ ਜਿਹਾ ਪਾ ਲਾਂਗੇ। ਚਲੋ ਹੁਣ ਤੁਹਾਨੂੰ ਬਣਾ ਕੇ ਫੇਰ ਦਿਖਾਉਣੇ ਆ।
ਇੱਕ ਕੁੜੀ ਧਰ ਲੈਣੀ ਚਲਾਉ ਸੌਸ।
ਆਓ ਜੀ ਪਕੌੜੇ ਤਿੰਨ ਭਾਂਤੇ ਬਣਾ ਲਏ ਆਪਾਂ। ਆਹ ਪਤਾ ਨਹੀਂ ਕੀ ਬਣਾ ਲਿਆ ਆਪਾਂ, ਕੀ ਆ ਸੁਖਮਨ ਇਹ ਹੁਣ? ਆਲੂ ਟਿੱਕੀ ਹੈ ਨਾ। ਆਹ ਹੋ ਗਏ ਸੌਸ ਦੀਆਂ ਪੁੜੀਆਂ। ਖਾਓ ਤੇ ਮੀਂਹ ਦੇ ਹਨਾ ਇੰਜੋਏ ਕਰੋ, ਇੰਜੋਏ। ਇਹ ਕਹਿੰਦੇ ਸੀ ਮੱਠੀਆਂ ਬਣਾ ਲੈਂਦੇ ਆ, ਵੀ ਸੰਧਾਰਾ ਦੇਣਾ ਸੀਗਾ, ਜਾਇਆ ਨਹੀਂ ਗਿਆ ਬਿਸਕੁਟ ਦੇਣ। ਤੇ ਫਿਰ ਮੈਂ ਆਖਿਆ ਨਹੀਂ, ਆਪਾਂ ਤਾਂ ਪਕੌੜੇ ਬਣਾਉਣੇ ਆ, ਕਿਉਂਕਿ ਸਾਡੇ ਉੱਥੇ ਖਾਂਦੇ ਆ ਘੱਟ, ਤੇ ਜਿਹੜੀ ਵੀ ਕੋਈ ਕਮੀ ਹੁੰਦੀ ਹੈ ਮੈਂ ਉਰੇ ਆ ਕੇ ਪੂਰੀ ਕਰਦੀ ਹੁੰਦੀ ਆ। ਚਲੋ ਆਪਾਂ ਖਾਈਏ।
ਸਾਰੇ ਪੁੱਚੇ ਵਾਲ ਕੀ ਇਕੱਠੇ ਹੋਏ ਹੋਏ ਆ।
ਤੂੰ ਖਾ ਲਏ ਪਕੌੜੇ ਹੈਂ ਭਰਾ? ਹੈਂ, ਲੈ ਦੇਖ ਕਿਵੇਂ ਬਣੇ ਹੈਂ, ਦੱਸੀ, ਦੱਸ ਭਰਾ, ਬੋਲ ਵੀ।
ਦੱਸ ਦੇ।
ਟੇਸਟੀ, ਯੰਮੀ, ਖਾਓ।
ਟਾਈਮ।
ਚਲੋ ਜੀ, ਫਿਰ ਮਿਲਦੇ ਹਾਂ ਆਪਾਂ ਥੋੜੀ ਦੇਰ ਬਾਅਦ, ਚਾਹ ਪਾਣੀ ਪੀ ਲਈਏ।
ਬੰਨੋ।
ਆ ਗਿਆ ਵੀ ਉਹ ਤਾਂ ਸਕੂਲੋਂ ਹਨਾ।
ਕਦੋਂ ਦੀ ਉਡੀਕੀ ਜਾਂਦੀ ਸੀ ਤੈਨੂੰ ਇਹ, ਮੈਂ ਰੱਖੜੀ ਬੰਨ੍ਹਣੀ ਆ ਕਹਿੰਦੀ ਉਹਦੇ।
ਮੈਂ 500 ਰੁਪਇਆ ਵੀ ਦੇਣਾ ਪਊ।
ਹਾਂ, ਕਿੰਨੇ ਪੈਸੇ ਦੇਂਗਾ?
ਜਾ ਮੰਮੀ।
500 ਰੁਪਇਆ ਲਓ।
ਇੱਕ ਮੇਰੇ ਵੰਡੇ ਦੀ ਵੀ ਇਹ ਬੰਨ ਦੂਗੀ ਹੁਣ ਤੇਰੇ।
500 ਰੁਪਇਆ ਤਾਂ ਲਓ ਇਹਨੂੰ।
ਮੇਰੇ ਕੋਲ ਕਿਹੜਾ ਹੈਗਾ ਤੇ ਇੱਥੋਂ ਹੀ ਲਊਂਗਾ।
ਤੂੰ ਦੇ,
ਫਿਰ ਕਮਾ ਕੇ ਲਿਆਉਣੇ ਸੀਗੇ।
ਤੂੰ ਜੋੜਨੇ ਸੀ ਉਦੋਂ ਦੇ ਜੇਬ ਖਰਚ। ਹਾਂ ਚਲ, ਹੁਣ ਦੂਸਰੀ ਵੀ ਬੰਨ ਦੇ। ਨਾਨੇ ਵੰਡੇ ਦੀ ਹੈ ਨਾ, ਉਹ ਵੀ ਇਹਦੇ ਬੰਨ ਦੇ।
ਪਿੱਛੇ ਨਾ ਡਿੱਗ ਪਈ।
ਭੈਣ ਦਾ ਛੋੜੇ ਕੁਝ ਕਰ।
ਆ ਕਰ ਭਰਾਵਾ।
ਕੋਈ ਨਾ। ਚਲੋ ਜੀ।
ਰੁਪਈਏ ਵੀ ਦੇ ਹੁਣ ਇਹਨੂੰ।
ਹਾਂ, ਹੁਣ ਗਿਫਟ ਸਾਡਾ ਕੱਢ ਕੱਢ।
ਗਿਫਟ ਲੈ ਕੇ ਦੇ ਮੰਮੀ।
ਮੰਮੀ ਕੀ ਲੈ ਕੇ ਦਊ, ਤੂੰ ਦੇ।
ਮੇਰੇ ਕੋਲ ਕਿੱਥੇ ਆ?
ਕਿੰਨੇ ਕੁ ਜੋੜੇ ਵੇ ਆ?
ਮੇਰੇ
ਹਾਂ।
ਦੇ ਨੀ ਮੇਰਾ ਜਿਹੜਾ 100 ਰੁਪਇਆ ਸੀਗਾ ਤੇਰੇ ਕੋਲ।
ਹਾਂ,
ਇੰਨੀ ਹੈ।
ਸੌ ਸੌ ਨਹੀਂ ਬਈ।
ਸੌਣਾ ਕਿਵੇਂ ਜ਼ਰੂ ਰੱਖੜੀਆਂ
ਤਾਂ ਫਿਰ ਦੇ 500।
ਹਾਂ ਹਾਂ,
ਰੱਖੜੀਆਂ ਦੋ ਬਣਾ ਲਈਆਂ।
500।
500 ਦੇ। ਹਾਂ,
ਦੇ 500 ਫਿਰ।
ਕੱਢ।
ਤੂੰ ਕੱਢ
ਤੇਰੇ ਕੋਲ ਆ।
ਮੈਂ ਦੇ ਦੂੰ, ਮੈਂ ਦੇ, ਮੇਰੇ ਤੋਂ ਨਹੀਂ ਹੈਗਾ।
ਮੇਰੇ ਕੋਲ ਆ।
ਹੈ ਨਾ।
100 ਰੁਪਏ ਦਾ ਵੀ, 500 ਦਾ ਵੀ, 100 ਦਾ ਵੀ।
2 2 ਮਿੰਟ ਫੜੋ।
ਦੋਨੇ ਕੱਢ ਲਏ। ਹਾਂ,
ਪੈਸੇ।
ਹੈ ਗਿਆਨੀ, ਕਿੰਨੇ ਪੈਸੇ ਦੇਂਗਾ?
500।
ਹੂੰ ਹੂੰ।
ਇੱਥੇ 100 ਦੇ ਦੀ 5 ਰੁਪਏ ਦੇ ਦਿਓ, ਬਾਲੇ ਪੈਸੇ ਹੁੰਦੇ।
ਤੂੰ ਡਿੱਗ ਪਏਗਾ ਪਿੱਛੇ।
5 ਰੁਪਏ ਵਾਲੇ ਪੈਸੇ ਹੁੰਦੇ ਆ ਕਹਿੰਦਾ।
ਹਾਂ, 1 ਰੁਪਿਆ ਬੜਾ ਪੈਸਾ ਹੁੰਦਾ। ਪੁੱਛੋ ਵੀ ਨਾ ਪਰ
ਚੱਕ ਬਈ, ਇਹ ਤਾਂ ਸੀਰੀਅਸ ਹੀ ਹੋ ਗਿਆ, ਇਹ ਤਾਂ ਦੇਤਾ 500 ਨਾ। ਬਹੁਤ ਆ ਉਸਨੇ ਨਾ ਹੈ। ਚਲੋ,
ਬਾਏ ਬਾਏ, ਟਾਟਾ, ਡੁੱਡ ਬਾਏ।
ਤੇ ਹੁਣ ਚੱਲ ਗਏ ਆਪਾਂ ਪਿੰਡ ਨੂੰ।
ਨਹੀਂ, ਆਪਾਂ ਤਾਲੂ ਜਾਵਾਂਗੇ।
ਨਹੀਂ, ਅੱਜ ਹੀ ਜਾਵਾਂਗੇ ਆਪਾਂ। ਤੇ ਆਪਣੇ ਘਰੇ ਕੰਮ ਕੌਣ ਕਰੂ?
ਤਾਲੂ। ਬੀਬੀ ਦੇ ਡੈਡੀ।
ਬੀਬੀ ਕਿੱਥੋਂ ਕਰ ਲੂ? ਧਾਰਾਂ ਕੌਣ ਚੋ?
ਡੈਡੀ, ਬੀਬੀ, ਡੈਡੀ।
ਡੈਡੀ ਨੂੰ ਆਉਂਦਾ ਹੀ ਨਹੀਂ, ਡੈਡੀ ਨੂੰ ਆਉਂਦਾ ਹੀ ਨਹੀਂ। ਉਹ ਪਿਆ।
ਹਾਏ, ਫਿਰ ਢਿੱਡ
ਚਲੋ
ਡੈਡੀ।
ਚਲੋ, ਹਾਂ, ਬਾਏ। ਚਲੋ ਜੀ, ਤੇ ਆਪਾਂ ਚੱਲੇ ਹੁਣ ਆਪਦੇ ਪਿੰਡ।
ਹਾਏ,
ਅਭਿਜੋਤ, ਸੁਖਮਨ ਆ, ਸਾਡੇ ਬੱਚਾ ਪਾਰਟੀ ਕਰੇ ਸਾਰੀ।
ਡੈਡੀ ਜੀ, ਆ ਵੇਖੋ ਜੀ।
ਤੇ ਹੁਣ ਮੇਰਾ ਸਾਡੇ ਕੋਲ ਦਾ ਭਰਾ ਹੀ ਛੱਡ ਕੇ ਮੁੜ ਗਏ ਸੀ, ਵਾਪਸ ਲੈਣ ਵੀ ਆਏ ਸੀ, ਪਰ ਉਦੋਂ ਮੈਂ ਕਿਹਾ ਹਜੇ ਨਹੀਂ ਜਾਣਾ ਮੈਂ। ਤੇ ਹੁਣ ਆਪਾਂ ਚੱਲਦੇ ਹਾਂ ਪਿੰਡ, ਜਾ ਕੇ ਕੰਮ ਧੰਦਾ ਕਰਨਾ। ਚਲੋ ਜੀ, ਮਿਲਦੇ ਹਾਂ ਆਪਾਂ ਕਿਸੇ ਹੋਰ ਬਲੌਗ ਦੇ ਨਾਲ।
ਬਾਏ।
ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਛੱਬੀ, ਅੱਜ ਮੈਂ ਟਿਊਸ਼ਨ ਨਹੀਂ ਆਉਂਦਾ, ਅੱਜ ਨਹੀਂ ਟਿਊਸ਼ਨ ਆਉਂਦਾ।
ਬਾਏ। ਚਲੋ ਜੀ, ਫੇਰ ਮਿਲਦੇ ਹਾਂ।
ਅੱਜ।
ਬਾਏ।